Baba Gurditta public school ਡੂਮੇਵਾਲ ਦੇ ਵਿੱਚ ਸਰਦਾਰ ਵਲੱਭਭਾਈ ਪਟੇਲ ਜੀ ਦੀ ਜਯੰਤੀ ਮਨਾਈ ਗਈ, ਜਿਸ ਦੇ ਵਿੱਚ ਸੇਵਾ ਯੁਵਾ ਭਾਰਤ ਰੂਪਨਗਰ ਦੀ ਟੀਮ ਦੇ ਵੱਲੋਂ ਇੱਕ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਕੁਇਜ਼, ਲੈਕਚਰ, ਡਰਾਇੰਗ, ਸੁੰਦਰ ਲਿਖਾਈ ਦੇ ਮੁਕਾਬਲੇ ਕਰਵਾਏ ਗਏ। ਵਿਦਿਆਰਥੀਆਂ ਨੇ ਇਸ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਭਾਗ ਲਿਆ ਤੇ ਵਲੱਭਭਾਈ ਪਟੇਲ ਜੀ ਦੀ 150ਵੀਂ ਸ਼ਤਾਬਦੀ ਤੇ ਸ਼ਰਧਾਂਜਲੀ ਭੇਟ ਕੀਤੀ ਹੈ। ਇਸ ਮੌਕੇ ਹਾਜ਼ਰ ਹੋਏ ਮਹਿਮਾਨ, ਜਿਨ੍ਹਾਂ ਦੇ ਵਿੱਚ ਅਜੇਵੀਰ ਸਿੰਘ ਲਾਲਪੁਰਾ ਐਡਵੋਕੇਟ, ਨਿਪੁੰਨ ਸੋਨੀ ਐਡਵੋਕੇਟ, ਮਨਪ੍ਰੀਤ ਸਿੰਘ ਤੇ ਹੋਰ ਵੀ ਕਈ ਸ਼ਾਮਲ ਹੋਏ ਨੇ। ਇਸ ਉਪਰੰਤ ਸਕੂਲ ਦੇ ਡਾਇਰੈਕਟਰ ਤੇ ਪ੍ਰਿੰਸੀਪਲ ਰਜਿੰਦਰ ਕਿਸਾਨਾ ਨੇ ਯੁਵਾ ਭਾਰਤ ਰੂਪਨਗਰ ਦੀ ਟੀਮ ਤੇ ਆਏ ਹੋਏ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਤੇ ਪ੍ਰਤੀਯੋਗਿਤਾ ਦੇ ਵਿੱਚ ਭਾਗ ਲੈਣ ਵਾਲੇ ਵਿਦਿਆਰਥੀਆਂ ਨੂੰ ਵੀ ਸਰਟੀਫਿਕੇਟ ਦਿੱਤੇ ਨੇ। ਇਸ ਪ੍ਰੋਗਰਾਮ ਦਾ ਸੰਚਾਲਨ ਕੋਆਰਡੀਨੇਟਰ ਸੰਜੀਵ ਕੁਮਾਰ, ਅਧਿਆਪਕ ਸੁਖਬੀਰ ਸਿੰਘ, ਮਨਦੀਪ ਸਿੰਘ ਵੱਲੋਂ ਕੀਤਾ ਗਿਆ ਤੇ ਹੋਰ ਵੀ ਅਧਿਆਪਕ ਸਾਹਿਬਾਨ ਇੱਥੇ ਹਾਜ਼ਰ ਸਨ।
ਸਵਾਲ ਸੀ ਟੀਮ ਦੇ ਲਈ, ਸਰਦਾਰ ਵਲੱਭਭਾਈ ਪਟੇਲ ਕਿਹੜੇ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਸਨ? ਸੋਚ ਕੇ ਨਰਵਸ ਨਹੀਂ ਹੋਣਾ। ਡਿਸਟ੍ਰਿਕਟ ਕਿਹੜਾ ਸੀਗਾ ਉਹਨਾਂ ਦਾ? ਬੋਲਿਓ, ਸਟੇਟ ਬੋਲ ਦਿਓ। ਸਟੇਟ ਕਿਹੜੀ ਸੀਗੀ ਉਹਨਾਂ ਦੀ? ਹਾਂ, ਗੁਜਰਾਤ, ਬਿਲਕੁਲ ਸਹੀ ਆਨਸਰ ਹੈ ਜੀ। ਠੀਕ ਹੈ, ਡੀ ਦੇ ਲਈ ਹੈਗਾ ਸਾਡੇ ਕੋਲ, ਸ਼੍ਰੀ ਰਾਜਗੁਰੂ ਦੀ ਟੀਮ ਹੈ। ਸਰਦਾਰ ਪਟੇਲ ਨੇ ਕਿਹੜੀ ਡਿਗਰੀ ਹਾਸਲ ਕੀਤੀ ਸੀ? ਕਿਹੜੀ ਪੜ੍ਹਾਈ ਕੀਤੀ ਸੀ ਉਹਨਾਂ ਨੇ? ਸਿੱਖਿਆ ਕਾਹਦੇ 'ਚ ਪ੍ਰਾਪਤ ਕੀਤੀ? ਬੈਰਿਸਟਰ, ਕਾਨੂੰਨ ਦੀ ਪੜ੍ਹਾਈ ਬੋਲਣਾ ਕਿ ਵਕੀਲ ਬਣੇ ਸੀਗੇ। ਵਕੀਲ ਬਣ ਕੇ ਉਹਨਾਂ ਨੇ ਲੋਕਾਂ ਦੀ ਜੋ ਸਮੱਸਿਆਵਾਂ ਸੀਗੀਆਂ, ਉਹ ਹੱਲ ਕਰਵਾਈਆਂ ਸੀ। 2 ਈਅਰ, ਠੀਕ ਹੈ, ਠੀਕ ਆਨਸਰ ਹੈ ਜੀ, 2 ਈਅਰ। ਨੈਕਸਟ ਟੀਮ ਦੇ ਲਈ, ਲੂਣ ਸੱਤਿਆਗ੍ਰਹਿ ਕਦੋਂ ਹੋਇਆ? ਈਅਰ ਬੋਲਣਾ ਹੈਗਾ, ਕਿਸ ਵੇਲੇ ਗਿਆ ਸੀਗਾ ਲੂਣ ਸੱਤਿਆਗ੍ਰਹਿ? ਡਿਸਕਸ ਕਰ ਲਓ ਆਪਸ ਵਿੱਚ। 1930, ਠੀਕ ਹੈ, ਠੀਕ ਆਨਸਰ ਹੈ। ਸਰਦਾਰ ਵਲੱਭਭਾਈ ਪਟੇਲ ਜੀ ਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ? ਹੋਰ ਨਾਮ ਕਿਹੜਾ ਬੋਲਿਆ ਜਾਂਦਾ ਸੀਗਾ ਉਹਨਾਂ ਦਾ? ਨਹੀਂ ਨਹੀਂ, ਉਹਨਾਂ ਨੂੰ ਇੱਕ ਤਾਂ ਇਹ ਤਾਂ ਨਾਮ ਹੈ ਹੀ ਸੀਗਾ, ਉਹਨਾਂ ਦਾ ਹੋਰ ਕਿਹੜਾ ਨਾਮ ਸੀਗਾ? ਇਹ ਦਿਲਪ੍ਰੀਤ ਵੀ ਬੋਲ ਕੇ ਹਟੀ ਹੈ ਜਾਂ ਲੋਹ ਪੁਰਸ਼, ਆਇਰਨ ਮੈਨ, ਠੀਕ ਹੈ ਨਾ? ਸਹੀ ਆਨਸਰ ਹੈ ਸਰ। ਆਇਰਨ ਮੈਨ ਦਾ ਖਿਤਾਬ ਦਿੱਤਾ ਗਿਆ ਉਹਨਾਂ ਨੂੰ। ਠੀਕ ਹੈ, ਤੁਹਾਡੇ ਲਈ ਹੈ, ਅਗਲੀ ਟੀਮ ਦੇ ਲਈ, ਸਟੀਲ ਬ੍ਰੇਨ ਕਿਸ ਨੂੰ ਕਿਹਾ ਗਿਆ ਹੈ? ਵੈਰੀ ਗੁੱਡ, ਗਗਨ ਦਾ ਆਨਸਰ ਬਿਲਕੁਲ ਸਹੀ ਹੈ। ਆਲ ਇੰਡੀਆ ਸਰਵਿਸ ਨੂੰ, ਆਲ ਇੰਡੀਆ ਸਰਵਿਸ ਨੂੰ।
ਨੈਕਸਟ ਟੀਮ ਦੇ ਲਈ ਹੈ ਜੀ ਸਾਡੇ ਕੋਲ ਆਧੁਨਿਕ। Next team, Statue of Unity ਕਿੱਥੇ ਹੈ? ਗੁਜਰਾਤ ਦੇ ਵਿੱਚ। ਸਹੀ ਗੱਲ ਹੈ, ਸਟੈਚੂ ਆਫ ਯੂਨਿਟੀ ਗੁਜਰਾਤ ਵਿੱਚ ਹੈ। Next team, Statue of Unity ਦੀ ਉਚਾਈ ਕਿੰਨੀ ਹੈ? ਹਾਈਟ ਕਿਤਨੀ ਹੈ ਉਸਕੀ? 182 ਮੀਟਰ। ਵੈਰੀ ਗੁੱਡ, ਬੱਚੇ ਨੇ ਤਿਆਰੀ। ਨੈਕਸਟ ਟੀਮ ਦੇ ਲਈ ਕੁਐਸਚਨ ਹੈ ਕਿ ਉਹਨਾਂ ਦੀ ਜਯੰਤੀ, ਜਿਹੜਾ ਜਨਮ ਦਿਨ ਹੈ, ਉਹ ਜਿਹੜਾ ਦਿਵਸ ਹੈ, ਉਹਨੂੰ ਕਿਸ ਨਾਮ ਨਾਲ ਮਨਾਇਆ ਜਾਂਦਾ ਹੈ? National Unity, very good, National Unity Day ਦੇ ਨਾਮ ਨਾਲ। ਨੈਕਸਟ ਟੀਮ ਦੇ ਲਈ ਕੁਐਸਚਨ ਹੈ ਜੀ, ਕਿਹੜੇ ਸ਼ਹਿਰ ਦੇ ਵਿੱਚ ਸਰਦਾਰ ਵੱਲਭ ਭਾਈ ਪਟੇਲ ਸਟੇਡੀਅਮ ਹੈ? ਅਹਿਮਦਾਬਾਦ ਦੇ ਵਿੱਚ। ਵੈਰੀ ਗੁੱਡ, ਸ਼ਾਬਾਸ਼। ਸਰਦਾਰ ਪਟੇਲ ਜੀ ਨੂੰ ਭਾਰਤ ਰਤਨ ਕਦੋਂ ਦਿੱਤਾ ਗਿਆ? ਨੈਕਸਟ ਟੀਮ ਲਈ। ਹਾਂ, 1991 ਦੇ ਵਿੱਚ। ਸਹੀ ਕੁਐਸਚਨ ਆਨਸਰ ਹੈ ਤੁਹਾਡਾ, 1991 ਦੇ ਵਿੱਚ। ਉਹਨਾਂ ਦੇ ਵੱਡੇ ਭਰਾ ਦਾ ਕੀ ਨਾਮ ਸੀ? ਵਿਠਲ ਭਾਈ। ਠੀਕ ਹੈ, ਵਿਠਲ ਭਾਈ ਸਹੀ ਆਨਸਰ ਹੈ, ਤਾਂ ਲਾ ਲਓ। ਡੀ ਟੀਮ ਦੇ ਲਈ, ਅੰਤਿਮ ਸਮਾਂ ਉਹਨਾਂ ਨੇ ਕਿਹੜੇ ਘਰ ਵਿੱਚ ਬਿਤਾਇਆ? ਬਿਰਲਾ ਹਾਊਸ ਦੇ ਵਿੱਚ। ਠੀਕ ਹੈ। ਨੈਕਸਟ ਟੀਮ ਲਈ ਹੈ ਜੀ, ਕਿਸ ਅੰਦੋਲਨ ਦੌਰਾਨ ਵੱਲਭ ਭਾਈ ਪਟੇਲ ਜੀ ਨੂੰ ਸਰਦਾਰ ਦੀ ਉਪਾਧੀ ਮਿਲੀ? ਕਿਹੜਾ ਅੰਦੋਲਨ ਸੀਗਾ ਉਹ?
ਅੱਜ ਪਿੰਡ ਡੂਮੇਵਾਲ ਦੇ ਵਿੱਚ ਜੀ ਗੁਰਦਿੱਤਾ ਸਕੂਲ ਦੇ ਵਿੱਚ ਬੱਚਿਆਂ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ। ਮੈਂ ਆਪ ਦੇ ਮਾਧਿਅਮ ਰਾਹੀਂ ਧੰਨਵਾਦ ਕਰਨਾ ਚਾਹੁੰਦਾ ਹਾਂ ਪ੍ਰਧਾਨ ਮੰਤਰੀ ਜੀ ਦਾ, ਜਿਨ੍ਹਾਂ ਨੇ ਕਿ ਇਸ ਦਿਨ ਨੂੰ ਯੂਨਿਟੀ ਡੇ ਦੇ ਨਾਮ ਦੇ ਉੱਤੇ ਜਿਹੜਾ ਹੈਗਾ ਪੂਰੇ ਦੇਸ਼ ਦੇ ਵਿੱਚ ਮਨਾਉਣ ਦਾ ਸੰਕਲਪ ਚੱਕਿਆ। ਬਹੁਤ ਅੱਛੀ ਗੱਲ ਹੈ। ਸਰਦਾਰ ਵੱਲਭ ਭਾਈ ਪਟੇਲ ਵਰਗੀਆਂ ਸ਼ਖਸੀਅਤਾਂ, ਜਿਨ੍ਹਾਂ ਨੇ ਕਿ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਕੰਟਰੀਬਿਊਸ਼ਨ ਕੀਤੀ, ਐਸੀ ਸ਼ਖਸੀਅਤਾਂ ਦਾ ਬੱਚਿਆਂ ਦੇ ਵਿੱਚ ਉਸ ਹਿਸਟਰੀ ਨੂੰ ਲੈ ਕੇ ਜਾਣਾ, ਬੱਚਿਆਂ ਨੂੰ ਉਸ ਹਿਸਟਰੀ ਨਾਲ ਜਾਣੂ ਕਰਾਉਣਾ, ਇਹ ਇਹਨਾਂ ਬੱਚਿਆਂ ਲਈ ਇੱਕ ਬਹੁਤ ਵੱਡੀ ਇੰਸਪੀਰੇਸ਼ਨ ਹੈ। ਸੋ ਮੈਂ ਧੰਨਵਾਦ ਕਰਦਾ ਭਾਰਤ ਸਰਕਾਰ ਦਾ, ਜਿਹਨੇ ਕਿ ਇਹ ਪ੍ਰੋਗਰਾਮ ਪਿੰਡ-ਪਿੰਡ ਰੱਖਣ ਦੀ, ਪਿੰਡ ਦੇ ਸਕੂਲਾਂ 'ਚ ਰੱਖਣ ਦੀ ਜਿਹੜਾ ਹੈਗਾ ਇਹ ਮਿਸ਼ਨ ਬਣਾਇਆ। ਮੈਂ ਆਪਣੇ ਆਪ ਨੂੰ ਭਾਗਯਸ਼ਾਲੀ ਮਹਿਸੂਸ ਕਰਦਾ ਕਿ ਐਸੀ ਸ਼ਖਸੀਅਤ ਦਾ ਜਦੋਂ ਹੈਗਾ ਆਇਰਨ ਮੈਨ ਆਫ ਇੰਡੀਆ ਦੇ ਬਾਰੇ ਜਦੋਂ ਮੌਕਾ ਮਿਲਿਆ, ਉਹਨਾਂ ਦੀ ਸ਼ਤਾਬਦੀ ਮਨਾਉਣ ਦਾ ਮੌਕਾ ਮਿਲਿਆ, ਤੇ ਮੈਂ ਇੱਥੇ ਪਿੰਡ 'ਚ ਆਪਣੀ ਸਕੂਲ ਦੇ ਵਿੱਚ ਬੱਚਿਆਂ 'ਚ ਹਾਜ਼ਰੀ ਲਾਈ ਸੀ।
ਅੱਜ ਸਰਦਾਰ ਵਲੱਭਭਾਈ ਪਟੇਲ ਦੀ 150ਵੀਂ ਜਯੰਤੀ Baba Gurditta Public School ਡੂਮੇਵਾਲ ਵਿੱਚ ਮਨਾਈ ਗਈ, ਜਿਸ ਵਿੱਚ ਮੇਰਾ ਯੁਵਾ ਭਾਰਤ ਰੋਪੜ ਦੀ ਟੀਮ ਅਤੇ ਉਹਦੇ ਵਿੱਚ ਮੁੱਖ ਮਹਿਮਾਨ ਅਜੇ ਵੀਰ ਲਾਲਪੁਰ, ਐਡਵੋਕੇਟ ਨਿਪਨ ਸੋਨੀ ਆਦਿ ਸ਼ਾਮਲ ਸਨ ਤੇ ਸਕੂਲ ਦੇ ਵਿੱਚ ਇਸ ਪ੍ਰੋਗਰਾਮ ਲਈ lecture, quiz competition, drawing and writing competition ਕਰਵਾਏ ਗਏ। ਸੋ ਮੇਰਾ ਇੱਥੇ ਇਹਨਾਂ ਮੁੱਖ ਮਹਿਮਾਨਾਂ ਦਾ ਆਉਣ ਦਾ ਦੇ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ।